ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nidar Punjabi Media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਨੇ ਡੇਰਾ ਸਿਰਸਾ ਤੋਂ ਮੰਗੀਆਂ ਸੀ ਵੋਟਾਂ, ਆਈਜੀ ਖਟੜਾ ਨੇ ਕੀਤੇ ਵੱਡੇ ਖੁਲਾਸੇ। ਚੋਣ ਕਮਿਸ਼ਨ ਆਯੋਗ ਨੇ ਐਲਾਨੇ 6 ਲੀਡਰ ਨਹੀਂ ਲੜ ਸਕਣਗੇ 3 ਸਾਲ ਤੱਕ ਚੋਣਾਂ। ਸੀਐਮ ਮਾਨ ਹੁਣ ਸਰਕਾਰੀ ਦਫ਼ਤਰ, ਹਸਪਤਾਲ ਅਤੇ ਸਕੂਲਾਂ ਦੇ ਵਿੱਚ ਮਾਰਨਗੇ ਅਚਨਚੇਤ ਛਾਪੇ। ਬਾਜਵਾ ਨੇ ਹਰਿਆਣਾ 'ਚ ਝੂਠੇ ਦਾਅਵੇ ਕਰਨ ਤੇ ਭਗਵੰਤ ਮਾਨ ਤੇ ਕਸੇ ਤੰਜ। ਆਂਗਣਵਾੜੀ ਯੂਨੀਅਨ ਦੀਆਂ ਮੰਗਾਂ ਕਰੇਗੀ ਪੂਰੀਆਂ ਪੰਜਾਬ ਸਰਕਾਰ, ਕੈਬਨਿਟ ਦਾ ਵੱਡਾ ਬਿਆਨ। ਆਈਐਮਡੀ ਵੱਲੋਂ 12 ਅਗਸਤ ਤੱਕ ਦੀ ਪੰਜਾਬ 'ਚ ਹੋਈ ਭਵਿੱਖਬਾਣੀ, ਕਈ ਜ਼ਿਲ੍ਹਿਆਂ 'ਚ ਅਲਰਟ ਕੀਤੇ ਜਾਰੀ। ਆਸਟ੍ਰੇਲੀਆ 'ਚ ਪੰਜਾਬੀ ਨੌਜਵਾਨ ਨੂੰ 3 ਸਾਲਾਂ ਲਈ ਘਰ ਦੇ ਵਿੱਚ ਕੀਤਾ ਗਿਆ ਨਜ਼ਰਬੰਦ। ਸਕੂਲ ਦੀ ਛੁੱਟੀ ਮਗਰੋਂ ਨਹਿਰ 'ਚ ਨਹਾਉਣ ਚਲੇ ਗਏ ਦੋਸਤ, ਸਾਥੀ ਨੂੰ ਬਚਾਉਣ ਲੱਗਿਆਂ ਖੁਦ ਰੁੜ੍ਹ ਗਿਆ ਨਾਬਾਲਗ। ਸੋਸ਼ਲ ਮੀਡੀਆ ਤੇ ਭੜਕਾਊ ਪੋਸਟ ਪਾਉਣ ਵਾਲਾ ਕੱਲ੍ਹ ਹਿਮਾਚਲ ਤੋਂ ਹੋਇਆ ਗ੍ਰਿਫਤਾਰ। Amritpal Singh ਮਾਮਲੇ 'ਚ ਹੋਵੇਗੀ ਅੱਜ ਸੁਣਵਾਈ, ਅੰਮ੍ਰਿਤਪਾਲ ਦੀ ਮੈਂਬਰਸ਼ਿਪ ਨੂੰ ਮਿਲੀ ਚੁਣੌਤੀ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਦਿੱਤਾ ਅਸਤੀਫਾ, ਫੌਜ ਨੇ ਸਾਂਭੀ ਦੇਸ਼ ਦੀ ਕਮਾਨ। ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਹੋਇਆ ਜਨਤਕ, ਅਕਾਲੀ ਦਲ ਸਰਕਾਰ ਦੌਰਾਨ ਹੋਈਆਂ ਭੁੱਲਾਂ ਦੀ ਮਾਫੀ ਮੰਗੀ। ਰਾਜਾ ਵੜਿੰਗ ਨੇ ਅਕਾਲੀ ਦਲ ਤੇ ਕੱਸਿਆ ਤੰਜ, ਕਿਹਾ ਕੁਰਸੀ ਦੇ ਡਰ ਤੋਂ ਅਕਾਲੀ ਦਲ ਦਾ ਬੇੜਾ ਗਰਕ ਦਿੱਤਾ ਸੁਖਬੀਰ ਸਿੰਘ ਬਾਦਲ ਨੇ। arvindkejriwal ਨੂੰ ਮੁੜ ਮਿਲਿਆ ਝਟਕਾ, ਹਾਈ ਕੋਰਟ ਨੇ ਨਹੀਂ ਦਿੱਤੀ ਜ਼ਮਾਨਤ। ਮੁੱਖ ਮੰਤਰੀ bhagwantmann ਨੇ ਰਾਜਪੁਰਾ ਤਹਿਸੀਲ 'ਚ ਅਚਾਨਕ ਮਾਰੀ ਰੇਡ, ਤਹਿਸੀਲ ਅਧਿਕਾਰੀਆਂ ਤੇ ਆਮ ਲੋਕਾਂ ਨਾਲ ਕੀਤੀ ਗੱਲਬਾਤ। ਪੰਜਾਬ ਸਰਕਾਰ ਨੇ ਪੰਜਾਬ ਦੇ ਮਾਨਿਅਤਾ ਪ੍ਰਾਪਤ ਸਕੂਲਾਂ ਤੇ 18% GST ਕੀਤਾ ਲਾਗੂ। ਹਰਸਿਮਰਤ ਬਾਦਲ ਦਾ ਵੱਡਾ ਆਰੋਪ, ਬਠਿੰਡਾ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਪਰੇਸ਼ਾਨ ਨੇ ਲੋਕ, ਸ਼ਰੇਆਮ ਚੱਲਦੀ ਹੈ ਗੁੰਡਾਗਰਦੀ, ਕਿਹਾ ਆਮ ਆਦਮੀ ਪਾਰਟੀ ਨਾਲ ਮਿਲੇ ਹੋਏ ਨੇ ਠੇਕੇਦਾਰ। ਸਤੰਬਰ ਵਿੱਚ ਹੋਣਗੀਆਂ ਪੰਚਾਇਤੀ ਚੋਣਾਂ, ਪੰਜਾਬ ਸਰਕਾਰ ਨੇ ਹਾਈ ਕੋਰਟ 'ਚੋਂ ਦਿੱਤੀ ਜਾਣਕਾਰੀ। ਪਾਕਿਸਤਾਨ ਨਾਲ ਸ਼ਾਮਿਲ ਇੱਕ ਵਿਅਕਤੀ ਨੂੰ ਹਥਿਆਰਾਂ ਨਾਲ ਕੀਤਾ ਕਾਬੂ, ਕਿਸੇ ਵੱਡੀ ਵਾਰਦਾਤ ਦੀ ਕਰ ਰਿਹਾ ਸੀ ਤਿਆਰੀ। ਪੰਜਾਬ ਦੇ ਹਰ ਸੂਬੇ 'ਚ ਮਨਾਈਆਂ ਜਾ ਰਹੀਆਂ ਨੇ ਤੀਆਂ, ਵੱਖ-ਵੱਖ ਤਰੀਕੇ ਨਾਲ ਲੱਗੀਆਂ ਤੀਆਂ ਦੀਆਂ ਰੌਣਕਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Nidar Punjabi Media। ਹੁਣ ਦਿਓ ਇਜਾਜ਼ਤ, ਧੰਨਵਾਦ।